ਫੈਡਰੇਸ਼ਨ ਦੇ ਟੇਬਲ ਤੇ ਸੰਪਰਕ ਕਰਨਗੇ। ਫੈਡਰੇਸ਼ਨ ਯਾਦ ਕਰ ਰਹੀ ਹੈ। ਮਨਜੀਤ ਸਿੰਘ ਜੀ ਖਾਲਸਾ ਖੋਖਰ ਫੌਜੀਆਂ ਵਾਲੇ ਕਾਕੂ ਜੀ ਪੁੱਜ ਗਏ ਐ। ਛੰਨਾ ਵਾਲਾ ਭੂਰੀ ਆ ਗਿਆ। ਅੱਜ ਦੇ ਕਬੱਡੀ ਕੱਪ ਦੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਦੁਨੀਆ ਦਾ ਟੌਪਰ ਹੈ। ਇਹ ਕੈਨੇਡਾ ਦੇ ਅੰਟਾਰੀਓ, ਬ੍ਰਿਟਿਸ਼ ਕੋਲੰਬੀਆ ਦੇ ਸੀਜ਼ਨਾਂ ਦਾ ਵੀ ਬੈਸਟ ਹੈ। ਅੱਜ ਪਹਿਲਾ ਮੈਚ ਇਸ ਲਈ 3 ਸਾਲ ਬੈਸਟ ਹੈ। ਐਨ ਵੱਡੀ ਗੱਲ ਹੈ ਮੇਰੇ ਵੀਰੋ। ਜੱਗਾ ਜੰਡੀਆਂ ਵਾਲਾ ਵੱਡਾ ਪਿਆਰ
ਦਿੱਤਾ ਹੈ ਵੀ ਜੇ ਭੂਰੀ ਸਾਡੇ ਕੱਪ ਦੇ ਵਿੱਚ 3 ਸਾਲਾਂ ਤੋਂ ਬਾਅਦ ਆਇਆ ਹੈ ਤੇ ਅਸੀਂ ਵੀ ਮੁੰਡੇ ਦਾ ਮਾਣ ਰੱਖਦੇ ਹਾਂ ਵੀ ਤਿੰਨ ਕਬੱਡੀਆਂ ਤੇ 21,000 ਰੁਪਇਆ ਲੱਗ ਗਿਆ ਹੈ। ਗੁਰਦੀਪ ਛੰਨਾ ਭੂਰੀ ਵਾਲਾ ਦੁਨੀਆ ਦਾ ਟੌਪਰ ਮੱਲ, ਟੋਰਾਂਟੋ ਵਾਲੇ ਬੈਠੇ ਆ, ਐਨ ਕਹਿੰਦੇ ਠੋਕ ਠੋਕ ਕੇ ਮੁੱਲ ਤਾਰਦੇ ਆ ਮੁੰਡੇ ਦਾ, ਠੋਕ ਠੋਕ ਕੇ ਮੁੱਲ ਤਾਰਦੇ ਆ। ਲਓ ਛੰਨਾ ਵਾਲਾ, ਇੱਕ ਵਾਰ ਤਾੜੀਆਂ ਜ਼ੋਰਦਾਰ ਹੋ ਜਾਣ, ਇੱਕ ਵਾਰ ਤਾੜੀ ਹੋ ਗਿਆ। ਆ ਤੀਜੀ ਰੇਡ ਹੈ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਨੌਜਵਾਨ ਕਹਿੰਦੇ ਵੀ ਤੀਜੀ ਰੇਡ 21,000, 21,000 21,000, 21,000।
21,000 ਲੱਗਿਆ ਹੋਇਆ ਹੈ।
ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ। ਦੁਨੀਆ ਦਾ ਵੱਡਾ ਮੱਲ ਹੈ, ਦੁਨੀਆ ਦਾ ਟਾਪਰ ਮੱਲ ਹੈ, ਬੜੇ ਲੰਮੇ ਸਮੇਂ ਤੋਂ ਬਾਅਦ ਪੰਜਾਬ ਦੇ ਵਿੱਚ ਪੁੱਜਿਆ ਹੈ। ਬੜਾ ਜਿਵੇਂ ਇੰਤਜ਼ਾਰ ਸੀ ਦੁਨੀਆ ਨੂੰ, ਇੰਤਜ਼ਾਰ ਸੀ ਦੁਨੀਆ ਨੂੰ ਇਸ ਨੌਜਵਾਨ ਦਾ। ਅੱਜ ਲਾਂਬੜੇ।